ਮਤਲਬ ਪੈਸੇ ਪੱਖੋਂ ਜੇ ਆਪਾਂ ਕਹੀਏ ਬੜੇ ਅਮੀਰ ਪਰਿਵਾਰਾਂ ਚੋਂ ਆਉਂਦੇ ਹੋ, ਹਨਾ।
ਹੂੰ ਹੂੰ
ਤੁਹਾਡੇ ਚਾਚਾ ਜੀ ਵੀ ਵੀਸੀ ਰਹੇ, ਤੁਹਾਡੇ ਫਾਦਰ ਪ੍ਰਿੰਸੀਪਲ ਰਹੇ ਮਹਿੰਦਰਾ ਕਾਲਜ ਦੇ। ਤਾਂ ਜਦੋਂ ਤੁਸੀਂ ਆਪਣੇ ਸਹੁਰੇ ਪਰਿਵਾਰ ਬਾਰੇ ਲਿਖ ਰਹੇ ਹੋ, ਹਨਾ, ਉਹਨੂੰ ਤੁਸੀਂ ਮਤਲਬ ਦੱਸਿਆ ਇਹਦੇ 'ਚ ਵੀ ਉਹ ਇੱਕ ਸਰਦਾ ਪੁੱਜਦਾ ਜਿਹਾ ਪਰਿਵਾਰ ਸੀਗਾ, ਤੇ ਤੁਹਾਡੇ ਬਾਪੂ ਜੀ ਨੇ ਚੁਣਿਆ ਤੁਹਾਡੇ ਹਸਬੈਂਡ ਨੂੰ ਤੁਹਾਡੇ ਲਈ, ਤੇ ਤੁਸੀਂ ਕਦੀ ਸਵਾਲ ਨਹੀਂ ਕੀਤਾ ਵੀ ਮੈਂ ਤਾਂ ਏਡੇ ਵੱਡੇ ਜਿੱਥੇ ਨਹੁੰ ਕੱਟਣ ਵੀ ਪਿੰਡੋਂ ਮਤਲਬ ਬੰਦਾ ਆ ਰਿਹਾ ਹਨਾ ਉਸ ਘਰ ਚੋਂ?
ਹਾਂ। ਰੁਪਿੰਦਰ, ਸਾਡੀ ਏਜ ਦੇ ਵਿੱਚ ਜਦੋਂ ਅਸੀਂ ਜਵਾਨ ਸੀ ਨਾ, ਆਮ ਤੌਰ ਤੇ ਸੱਤ ਬਚਨੀ ਸੁਭਾਅ ਹੁੰਦਾ ਸੀ ਲੜਕੀਆਂ ਦਾ, ਹੈ ਨਾ।
ਹਾਂਜੀ। ਹੂੰ।
ਤੇ ਦੂਜੀ ਗੱਲ ਇਹ ਵੀ ਆਹ ਜਿਹੜੀ ਪੈਸੇ ਦਾ ਹਿਸਾਬ ਕਿਤਾਬ ਹੈ, ਮੇਰੀ ਛੋਟੀ ਭੈਣ ਨੇ ਕਿਹਾ ਸੀ, ਜਿਹਦੇ ਨਾਲ ਤੂੰ ਵਿਆਹ ਕਰਾ ਰਹੀ ਹੈ ਨਾ ਉਹਦੇ ਕੋਲ ਕੋਠੀ ਹੈ ਨਾ ਕਾਰ ਹੈ, ਤੂੰ ਉਹਦੇ ਨਾਲ ਕਿਉਂ ਵਿਆਹ ਕਰਾਉਣੀ ਹੈ?
ਹਾਂਜੀ। ਹੂੰ।
ਮੈਂ ਕਿਹਾ ਉਹ ਬੰਦਾ ਬਹੁਤ ਚੰਗਾ ਹੈ ਜਿਹੜੀ ਬਾਪੂ ਜੀ ਨੇ ਚੁਣਿਆ ਮੇਰੇ ਵਾਸਤੇ, ਬਾਪੂ ਜੀ ਨੂੰ ਪਤਾ ਹੈ ਇਸ ਗੱਲ ਦਾ, ਤੇ ਬੰਦਾ ਚੰਗਾ ਹੋਵੇ ਤਾਂ ਸਭ ਕੁਝ ਹੀ ਬਣ ਜਾਂਦਾ। ਔਰ ਇਹ ਗੱਲ ਹੋਈ ਵੀ, ਸਾਰਾ ਕੁਝ ਬਣਿਆ ਵੀ।
ਹਾਂ। ਹੂੰ।
ਤੇ ਮੇਰੀ ਭੈਣ ਨੇ ਕੋਠੀਆਂ ਕਾਰਾਂ ਵਾਲੇ ਨਾਲ ਵਿਆਹ ਕਰਾਇਆ ਸੀ, ਉਹਦਾ ਬਰਬਾਦ ਵੀ ਹੋਇਆ, ਉਹਦਾ ਡਿਵੋਰਸ ਹੋਇਆ।
ਅੱਛਾ ਜੀ। ਹੂੰ।
ਇਸ ਕਰਕੇ ਮੈਨੂੰ ਪਤਾ ਨਹੀਂ ਕਿਉਂ, ਹਾਂ ਤਾਂ ਮੈਂ ਨਿੱਕੀ ਜਿਹੀ ਸੀ, 20 ਸਾਲ ਦੀ ਤਾਂ ਮੇਰਾ ਵਿਆਹ ਹੋ ਗਿਆ ਸੀ, ਪਰ ਤੁਹਾਡੇ ਦਿਮਾਗ 'ਚ ਨਾ ਆਹ ਜਿਹੜੀ 19 21 ਦੀਆਂ ਗੱਲਾਂ, ਇਹ ਮੈਨੂੰ ਡਾਕਟਰ ਬਰਾੜ ਨੇ ਕਿਹਾ ਸੀ ਕਿ ਤੇਰੇ ਤੇ ਮੇਰੇ ਹਾਲਾਤ 'ਚ ਜ਼ਮੀਨ ਅਸਮਾਨ ਦਾ ਫਰਕ ਹੈ, ਵਿਆਹ ਤੋਂ ਪਹਿਲਾਂ ਕਿਹਾ ਸੀ, ਤੇ ਵੀ ਕੱਲ੍ਹ ਨੂੰ ਇਹ ਨਾ ਹੋਵੇ।
ਹੂੰ। ਹੂੰ।
ਤੇ ਲਾਸਟ ਡੇ ਦੇ ਜਦੋਂ ਮੇਰੇ ਮਦਰ ਦੀ ਡੈਥ ਹੋਈ ਤਾਂ ਮੈਨੂੰ ਮੇਰੇ ਹਸਬੈਂਡ ਨੇ ਕਿਹਾ ਸੀ, ਤੂੰ ਕਦੇ ਵੀ ਕੋਈ ਉਲਾਂਭਾ ਨਹੀਂ ਦਿੱਤਾ। ਮੈਂ ਕਿਹਾ ਮੈਨੂੰ ਕੋਈ ਕਮੀ ਲੱਗੀ ਨਹੀਂ।
ਹੂੰ। ਇਹਦਾ ਕਾਰਨ ਇਹ ਵੀ ਹੋ ਸਕਦਾ ਵੀ ਜਿੱਥੇ ਤੁਸੀਂ ਜੰਮੇ ਪਲੇ ਉੱਥੇ ਪਾਬੰਦੀਆਂ ਇੰਨੀਆਂ ਸੀਗੀਆਂ, ਹਨਾ, ਜ਼ਿਆਦਾ ਹੀ ਸੀਗੀਆਂ।
ਜ਼ਿਆਦੇ ਸੀ ਤੇ ਉੱਥੇ ਨਾ ਤੁਹਾਡਾ ਸਾਹ ਦੁੱਭਰ ਹੋਇਆ ਪਿਆ ਸੀ, ਤੁਹਾਨੂੰ ਲੱਗਦਾ ਵੀ ਇਹਨਾਂ ਤੋਂ ਨਿਜਾਤ ਪਾਓ, ਇਹਨਾਂ ਤੋਂ ਪਰੇ ਹੋਵੋ, ਬਾਕੀ ਸਾਰੀਆਂ ਗੱਲਾਂ ਠੀਕ ਨੇ, ਘੱਟੋ ਘੱਟ ਇਹਨਾਂ ਤੋਂ ਤਾਂ ਖਹਿੜਾ ਛੁੱਟੂਗਾ।
ਹੂੰ। ਹੂੰ।
ਔਰ ਵਾਕਈ ਰੁਪਿੰਦਰ, ਜੋ ਮਾਹੌਲ ਮੈਨੂੰ ਸਹੁਰੀ ਮਿਲਿਆ,
ਹਾਂਜੀ।
ਇੰਨਾ ਮਤਲਬ ਖੁੱਲ੍ਹਾ, ਇੰਨਾ ਓਪਨ ਮਾਈਂਡਡ, ਤੇ ਤੁਸੀਂ ਸੋਚ ਨਹੀਂ ਸਕਦੇ ਉਹ ਅਨਪੜ੍ਹ ਬੰਦੇ ਮੇਰੇ ਨਾਲ ਨਿਭਣ ਵਾਲੇ ਬੰਦੇ, ਤੇ ਇਹ ਜਿਹੜੇ ਬਹੁਤ ਵੱਡੇ ਅਮੀਰ ਘਰ ਦੇ ਸੀ, ਇਹਨਾਂ ਤੇ ਉਹਨਾਂ ਦੇ ਜ਼ਮੀਨ ਅਸਮਾਨ ਦਾ ਫਰਕ ਸੀ ਬਿਹੇਵ 'ਚ।
ਹੂੰ। ਹੂੰ। ਹੂੰ।
ਕਿੰਨੀ ਵੱਡੀ ਗੱਲ ਹੈ।
ਹਾਂ, ਜਿਵੇਂ ਤੁਸੀਂ ਆਪਣੇ ਸਹੁਰਾ ਸਾਹਿਬ ਬਾਰੇ ਵੀ ਲਿਖਦੇ ਹੋ ਵੀ ਉਹਨਾਂ ਨੇ ਹਨਾ ਅਖੀਰੀ ਵੇਲੇ ਵੀ ਮਾਫੀ, ਹਨਾ, ਦੇਖ ਲਓ।
ਹਾਂ ਹਾਂ, ਮੈਨੂੰ ਕਹਿੰਦੇ ਬੋਲਿਆ ਚੱਲਿਆ ਮਾਫ ਕਰੀ, ਮੈਨੂੰ ਇੰਦਰਾ ਗਾਂਧੀ ਕਹਿੰਦੇ ਹੁੰਦੇ ਸੀ, ਆਪਣੀ ਇੰਦਰਾ ਗਾਂਧੀ ਨਹੀਂ ਆਈ।
ਹਾਂਜੀ।
ਤੇ ਮੈਨੂੰ ਹੁਣ ਤੱਕ ਯਾਦ ਆਉਂਦਾ, ਇੱਕ ਵਾਰੀ ਨਾ ਕਿਸੇ ਨੇ ਮੈਨੂੰ ਉਸੇ ਤਰਜ਼ ਦੇ ਵਿੱਚ ਕਿਸੇ ਨੇ ਆਵਾਜ਼ ਮਾਰ ਲਈ, ਤੇ ਮੈਨੂੰ ਨਾ ਮੇਰੀਆਂ ਅੱਖਾਂ ਭਰ ਆਈਆਂ ਵੀ ਉਹ ਤਾਂ ਹੈ ਨਹੀਂ ਗੀ।
ਹੂੰ। ਹਾਂ।
ਨਹੀਂ, ਮੈਨੂੰ ਨਹੀਂ ਲੱਗਦਾ ਵੀ ਕੁੜੀਆਂ ਆਪਦੇ ਸੱਸ ਸਹੁਰੇ ਨੂੰ ਇਸ ਤਰ੍ਹਾਂ ਯਾਦ ਕਰਦੀਆਂ ਹੋਣਗੀਆਂ ਜਿਵੇਂ ਮੈਂ ਕਰਦੀ।
ਹੂੰ। ਮੈਂ ਤਾਂ ਖੁਦ ਤੁਹਾਨੂੰ ਕਿਹਾ ਵੀ ਤੁਸੀਂ ਸ਼ੁਕਰ ਕਰੋ ਤੁਹਾਨੂੰ ਇੱਕ ਐਵੇਂ ਦੇ ਬੰਦੇ ਦਾ ਸਾਥ ਮਿਲਿਆ, ਹਨਾ, ਜਿਹੜੇ ਬੰਦੇ ਨੇ ਮਹਿਜ 2-3 ਮਹੀਨਿਆਂ ਦੇ ਅਰਸੇ 'ਚ ਆਪਣੇ ਘਰ ਵਾਲੇ ਨੂੰ ਵੀ ਗਵਾਇਆ ਹੋਵੇ, ਆਪਣੇ ਪੁੱਤਰ ਨੂੰ ਵੀ, ਹਨਾ, ਤੇ ਉਹਦੇ ਲਈ ਇੰਨਾ ਜ਼ਿਆਦਾ ਆਪਣੀ ਨੂੰਹ ਨਾਲ ਤਾਲਮੇਲ ਬਿਠਾਉਣਾ ਬਹੁਤ ਔਖੀ ਚੀਜ਼ ਹੈ।
ਹਾਂ ਬਿਲਕੁਲ। ਹੂੰ ਹੂੰ
ਨਹੀਂ ਤਾਂ ਮਤਲਬ ਲੋਕੀ ਜਿਉਣਾ ਦੁੱਭਰ ਕਰ ਦਿੰਦੇ ਨੇ ਪਿੱਛੇ ਰਹੇ ਬੰਦੇ।
ਹਾਂ, ਬਹੁਤ ਔਖਾ ਹੈ। ਹਾਂ, ਮੈਨੂੰ ਪਤਾ ਹੈ, ਮੈਂ ਲੋਕਾਂ ਦੇ ਮਿਹਣੇ ਸੁਣੇ ਨੇ।
ਹੂੰ।
ਮੈਨੂੰ ਜਦੋਂ ਕਿਸੇ ਵਿਡੋ ਲੜਕੀ ਨੇ ਆ ਕੇ ਕਿਹਾ ਵੀ ਮੇਰੀ ਸੱਸ ਕਹਿੰਦੀ ਹੈ ਤੂੰ ਤਾਂ ਮੇਰਾ ਮੁੰਡਾ ਖਾ ਲਿਆ, ਮੈਨੂੰ ਇਹ ਗੱਲਾਂ ਨਾ ਜਿਵੇਂ ਅੰਦਰ ਕਿਸੇ ਦੀ ਛਾਲਣੀ ਕਰ ਦਿੰਦੇ ਨੇ, ਸੀਨੇ 'ਚੋਂ ਆਰ ਪਾਰ ਹੋ ਗਏ, ਵੀ ਕੋਈ ਮਾਂ ਆਪਦੀ ਨੂੰਹ ਨੂੰ ਐਵੇਂ ਕਹਿ ਸਕਦੀ ਕਿ ਉਹਦਾ ਦੁੱਖ ਨਹੀਂ ਹੈਗਾ?
ਹਾਂਜੀ। ਹੂੰ। ਹਾਂਜੀ। ਹੂੰ।
ਉਹਦਾ ਵੀ ਤਾਂ ਓਨਾ ਹੀ ਦੁੱਖ ਹੈ। ਠੀਕ ਹੈ, ਮਾਂ ਦਾ ਵੀ ਹੋਣਾ, ਪਰ ਇਹਨੂੰ ਇਸ ਤਰ੍ਹਾਂ ਮਿਹਣੇ 'ਚ ਗੱਲ ਕਰਨੀ, ਉਹਦੇ ਲਈ ਬਰਦਾਸ਼ਤ ਕਰਨਾ ਬੜਾ ਹੀ ਔਖਾ ਹੈ। ਉਹ ਵਿਚਾਰੀ ਨੇ ਕਿਵੇਂ ਜਰਿਆ ਹੋਣਾ, ਇਹ ਤਾਂ ਉਹੀ ਜਾਣਦੀਆਂ ਨੇ ਵਿਚਾਰੀ।
ਹਾਂਜੀ।
ਹਾਂ
ਤੇ ਇੱਕ ਚੀਜ਼ ਮੈਨੂੰ ਲੱਗਦਾ ਤਾਂ ਹੀ ਆ ਵੀ ਜਿਹੜਾ ਮੈਨੂੰ ਨਾ ਤੁਹਾਡਾ ਇੱਕ ਆਰਟੀਕਲ ਬਹੁਤ ਸੋਹਣਾ ਲੱਗਿਆ ਵੀ ਜਿਹੜੇ ਬੰਦੇ ਰਿਸ਼ਤੇ ਨਿਭਾਉਂਦੇ ਨੇ ਨਾ, ਰਿਸ਼ਤਿਆਂ 'ਚ ਕੋਈ ਮੁਨਾਫਾ ਨਹੀਂ ਖੱਟਦੇ ਅਸੀਂ, ਪਰ ਅਮੀਰ ਹੋ ਜਾਂਦੇ ਆ, ਹਨਾ।
ਹਾਂ, ਅਮੀਰ ਹੋ ਜਾਂਦੇ ਨੇ। ਮੈਂ ਹੋਈ ਹਾਂ,
ਤੇ ਇਹ ਗੱਲਾਂ ਉੱਥੋਂ ਹੀ ਆਈਆਂ ਲੱਗਦੀਆਂ ਸਾਰੀਆਂ।
ਮੈਂ ਅਮੀਰ ਹੋਈ ਹਾਂ, ਮੈਂ ਮੁਨਾਫਾ ਨਹੀਂ ਦੇਖਿਆ।
ਹੂੰ। ਹਾਂ।
ਤੁਸੀਂ ਦੇਖੋ ਨਾ ਵੀ ਮੈਨੂੰ ਮੇਰੇ ਸਟੂਡੈਂਟਸ, ਮੇਰੇ ਚਾਹਣ ਵਾਲੇ, ਮੇਰਾ ਹੁੰਗਾਰਾ ਭਰਨ ਵਾਲੇ, ਮੈਨੂੰ ਤੁਹਾਡੇ ਵਰਗੇ ਉਹ ਲੋਕ ਮਿਲੇ ਨੇ ਜਿਨ੍ਹਾਂ ਦੇ ਲਈ ਮੈਂ ਕਦੇ ਕੁਛ ਨਹੀਂ ਕੀਤਾ, ਮੈਂ ਇਹ ਕਮਾਏ ਨੇ।
ਹਾਂ। ਹੂੰ।
ਹੁਣੇ ਮੈਨੂੰ ਫੋਨ ਆ ਰਿਹਾ ਸੀ ਵੀ ਮੈਂ ਤੁਹਾਡੇ ਘਰੋਂ ਜੀ ਪ੍ਰਸ਼ਾਦਾ ਛਕ ਕੇ ਗਿਆ ਸੀ, 30 ਸਾਲ ਹੋ ਗਏ, ਮੈਨੂੰ ਪਛਾਣੋ।
ਹਾਂਜੀ।
ਮੈਂ ਕਿਹਾ ਮੈਂ ਉਹਦੀ ਉਗਰਾਹੀ ਕਰ ਰਹੀ ਹਾਂ ਇਸ ਵੇਲੇ, ਤੇ ਮੈਨੂੰ ਲੱਗਦਾ ਇਹ ਉਗਰਾਹੀ ਮੇਰੀ ਝੋਲੀ ਪਈ ਹੈ।
ਹੂੰ। ਹਾਂਜੀ।
ਬਹੁਤ ਘੱਟ ਲੋਕ ਹੋਣਗੇ ਜਿਹੜੇ ਇਹ ਕਹਿ ਦਿੰਦੇ ਨੇ ਅਸੀਂ ਬੜਾ ਚੰਗਾ ਕੰਮ ਕੀਤਾ, ਸਾਨੂੰ ਤਾਂ ਕਿਸੇ ਨੇ ਵਾਪਸ ਕੀਤਾ ਨਹੀਂ।
ਹੂੰ।
ਪਰ ਉੱਪਰ ਵਾਲੇ ਜਾਣਦਾ ਕਿ ਮੇਰੇ ਨਾ ਜਦੋਂ ਮਤਲਬ ਸਟੂਡੈਂਟਸ ਘਰ ਆਉਂਦੇ ਸੀ, ਖਾ ਪੀ ਜਾਂਦੇ ਸੀ, ਮੈਂ ਕਦੇ ਨਹੀਂ ਰੋਕਿਆ ਸੀ, ਜੋ ਮਰਜ਼ੀ ਖਾਓ ਪੀਓ ਬਣਾਓ ਤੇ ਮੈਨੂੰ ਵੀ ਖਵਾਓ ਤੇ ਆਪ ਵੀ ਖਾਓ।
ਹਾਂ, ਹਾਂਜੀ।
ਮੈਂ 5 ਲੜਕੀਆਂ ਵੀ ਘਰੇ ਰੱਖੀਆਂ ਹੋਈਆਂ ਸੀ, ਪੰਚਾਇਤ ਕਹਿੰਦੇ ਸੀ ਉਹਨੂੰ ਯੂਨੀਵਰਸਿਟੀ ਵਾਲੇ, ਹਾਂ ਉਹਨੂੰ ਪੰਚਾਇਤ ਕਹਿੰਦੇ ਸੀ।
Dr kapoor ਵੀ ਦੱਸਦੇ ਸੀ। ਹੂੰ। ਹਾਂ।
ਤਾਂ ਉਹ ਜਦੋਂ ਖਾ ਪੀ ਜਾਂਦੀਆਂ ਸੀ ਤਾਂ ਮੇਰੇ ਸਹੁਰੇ ਬੁੜਬੁੜ ਕਰਦੇ ਸੀ ਆਪਸ 'ਚ ਬਈ ਇਹਦੇ ਘਰੇ ਤਾਂ ਕੋਈ ਬਜਟ ਹੀ ਨਹੀਂ ਹੈਗਾ, ਆਈ ਚਲਾਈ ਹੁੰਦੀ ਰਹਿੰਦੀ ਹੈ, ਉਹ ਖਾ ਪੀ ਜਾਂਦੇ ਨੇ, ਐਂ ਕਰ ਜਾਂਦੇ ਨੇ।
ਹੂੰ। ਹਾਂਜੀ।
ਕਮਾਲ ਦੀ ਗੱਲ ਇਹ ਹੋਈ ਬਈ ਜਦੋਂ ਮੈਂ ਕੈਲਗਰੀ ਦੇ ਵਿੱਚ ਘਰ ਖਰੀਦਿਆ ਮੇਰੇ ਪੁੱਤ ਨੇ, ਤਾਂ ਜਿਹੜਾ ਬੰਦਾ ਉੱਥੇ ਬੈਠਾ ਸੀ ਉਹਨੇ ਮੇਰੇ ਮੁੰਡੇ ਨੂੰ ਪੁੱਛਿਆ ਕਿੱਥੋਂ ਦਾ?
ਹੂੰ।
ਉਹ ਕਹਿੰਦਾ ਪਟਿਆਲੇ ਦਾ।
ਹੂੰ।
ਕਹਿੰਦਾ ਮੈਡਮ ਬਰਾੜ ਨੂੰ ਜਾਣਦਾ? ਉਹ ਮੁੰਡੇ ਓਨਰ ਆਫ the house.
ਹਾਂਜੀ।
ਕਹਿੰਦਾ ਜੀ ਮੈਂ ਉਹਨਾਂ ਦਾ ਮੁੰਡਾ। ਕਹਿੰਦਾ ਤੂੰ ਉਹਨਾਂ ਦਾ ਬੇਟਾ ਹੈ? ਲਿਆ ਫੜਾ ਕਾਗਜ਼।
ਹਾਂਜੀ।
ਕਾਗਜ਼ ਫੜ ਕੇ $5000 ਘੱਟ ਕਰਕੇ ਉਹਨੂੰ ਵਾਪਸ ਦੇ ਦਿੱਤੇ। ਮੈਨੂੰ ਮੇਰਾ ਮੁੰਡਾ ਫੋਨ ਕਰਕੇ ਕਹਿੰਦਾ ਮੰਮੀ ਮਿੱਤਰਾਂ ਦਾ ਨਾਂ ਇੱਥੇ ਵੀ ਚੱਲਦਾ।
<laughs>
ਮੈਨੂੰ ਕਿੰਨੀ ਖੁਸ਼ੀ ਹੋਈ। $5000 ਦਾ ਤਾਂ ਨਹੀਂ ਖਾ ਗਏ ਮੁੰਡੇ ਕੁੜੀਆਂ।
ਹੂੰ।
ਕੈਲਕੂਲੇਟ ਕਰੋ ਜੇ ਤੁਸੀਂ ਇਹਨਾਂ ਨੂੰ ਕੈਲਕੂਲੇਟ ਕਰਨਾ, $5000 ਤਾਂ ਨਹੀਂ ਖਵਾਤੇ ਮੈਂ ਲੋਕਾਂ ਨੂੰ, ਉਹ ਮੈਨੂੰ ਮਿਲ ਗਏ।
ਹਾਂਜੀ। ਬਿਲਕੁਲ। ਹੂੰ।
ਉੱਪਰ ਵਾਲੇ ਨੇ ਪਤਾ ਨਹੀਂ ਕਿਵੇਂ ਹਿਸਾਬ ਕਿਤਾਬ ਰੱਖਿਆ ਹੁੰਦਾ। ਉਹ ਫਿਰ ਜਦੋਂ ਮੈਨੂੰ ਮਿਲਿਆ, ਮੈਂ ਕਾਕਾ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ।
ਹਾਂਜੀ।
ਕਹਿੰਦਾ ਜੀ ਤੁਸੀਂ ਨਹੀਂ ਮੈਨੂੰ ਜਾਣਦੇ, ਮੈਂ ਤੁਹਾਨੂੰ ਜਾਣਦਾ।
ਹੂੰ।
ਮੇਰਾ ਛੋਟਾ ਭਰਾ ਕਹਿੰਦਾ ਘਿਰ ਗਿਆ ਸੀ ਪੁਲਿਸ 'ਚ, ਤੁਸੀਂ ਉਹਨੂੰ ਆਪਦੀ ਕਾਰ 'ਚ ਬਾਹਰ ਕੱਢਿਆ ਸੀ,
ਅੱਛਾ।
ਤੁਸੀਂ ਉਹਦੀ ਜਾਨ ਬਚਾਈ ਸੀ।
ਹੂੰ।
ਮੈਂ ਕਿਹਾ ਉਹਦੀ ਕੀਮਤ 5000 ਹੀ ਸੀਗੀ? ਤੇ ਉਹ ਕਹਿੰਦਾ ਮੈਡਮ ਜੇ ਤੁਸੀਂ ਕੋਲ ਬੈਠੇ ਹੁੰਦੇ ਖਬਰ ਹੈ ਮੈਨੂੰ 15,000 ਘੱਟ ਕਰਨਾ ਪੈ ਜਾਂਦਾ।
ਹੂੰ।
ਮਤਲਬ ਇਹ ਹੈ ਕਿ ਉੱਪਰ ਵਾਲੇ ਨੇ ਆਪਦਾ ਹਿਸਾਬ ਕਿਤਾਬ ਰੱਖਿਆ ਹੁੰਦਾ।
ਰੱਖਿਆ ਹੋਇਆ, ਤੁਸੀਂ ਕਿਤੇ ਬੀਜ ਆਏ ਹੋ, ਵੱਢਣਾ ਅਜੇ ਕਦੋਂ ਆ ਪਤਾ ਨਹੀਂ।
ਬਿਲਕੁਲ ਬਿਲਕੁਲ, ਇਹ ਕਹਿਣ ਦੀਆਂ ਗੱਲਾਂ ਨੇ।
ਹੈ ਨਾ?
ਜਿਹੜੇ ਲੋਕ ਕੈਲਕੂਲੇਟ ਕਰਕੇ ਜ਼ਿੰਦਗੀ ਜਿਉਂਦੇ ਨੇ, ਹਵਾ ਦਾ ਰੁੱਖ ਦੇਖ ਕੇ ਕਦਮ ਪੱਟਦੇ ਨੇ, ਜਿਹੜੇ ਲੋਕ ਸੋਚ-ਸੋਚ ਕੇ ਥੁੱਕਦੇ ਨੇ, ਮੈਨੂੰ ਲੱਗਦਾ ਵੀ ਉਹ ਇਸ ਤਰ੍ਹਾਂ ਦੀ ਜ਼ਿੰਦਗੀ ਦਾ ਲੁਤਫ ਨਹੀਂ ਮਾਣ ਸਕਦੇ, ਸਵਾਦ ਨਹੀਂ ਮਾਣ ਸਕਦੇ।
ਹੂੰ। ਹੂੰ।
ਕੈਲਕੂਲੇਸ਼ਨਸ ਨਾਲ ਜ਼ਿੰਦਗੀ ਜਿਹੜੀ ਫਾਰਮੂਲਿਆਂ ਤੇ ਨਹੀਂ ਨਿਭਦੀ।
ਪਹਿਲੀ ਇੰਟਰਵਿਊ ਤੁਹਾਡੀ, ਸਭ ਤੋਂ ਪਹਿਲੀ ਇੰਟਰਵਿਊ ਕਿਹਨੇ ਕੀਤੀ ਸੀਗੀ?
ਇੰਟਰਵਿਊ ਤਾਂ ਮੇਰੀ ਕੈਨੇਡਾ ਹੋਈ ਸੀ, ਪਰ ਜਿਹੜੀ ਪਹਿਲੀ ਵਾਇਰਲ ਹੋਈ ਉਹ ਦੋਸਤੀ ਦੀ ਸੀ।
ਹੂੰ। ਹਾਂਜੀ।
ਇੱਕ ਲੜਕਾ ਹੈ ਸੁਖਬੀਰ ਗਰੇਵਾਲ, ਉਹ ਮਾੜੀ ਮੋਟੀਆਂ ਬਣਾਉਂਦਾ ਹੈ।
ਹਾਂਜੀ।
ਉਹ ਕਹਿੰਦਾ ਆਪਾਂ ਨਾ ਇੱਕ ਸ਼ੁਰੂ ਨਾ ਕਰੀਏ ਗੱਲਾਂ ਚੋਂ ਗੱਲ।
ਹਾਂਜੀ।
ਮੈਂ ਕਿਹਾ ਕਰ ਲੈ। ਉਹ ਘਰੇ ਆਇਆ, ਉਹਨੇ ਮੈਨੂੰ ਕੁਰਸੀ ਤੇ ਬਿਠਾਇਆ, ਮੈਂ ਦੋਸਤੀ ਤੇ ਕੁਝ ਬੋਲਤਾ।
ਹੂੰ।
ਉਹਦੇ ਵਿੱਚ ਮੈਂ ਇਹ ਵੀ ਬੋਲਿਆ ਵੀ ਮੇਰਾ ਕਲਾਸ ਫੈਲੋ ਹੈ ਇੱਕ, ਕਲਾਸ ਫੈਲੋ ਸੀ ਕਿਹਾ ਮੈਂ, ਕਲਾਸ ਫੈਲੋ ਸੀ ਅਨੂਪ ਸਿੰਘ ਵਿਰਕ।
ਹੂੰ।
ਨਹੀਂ ਮੈਂ ਕਿਹਾ ਹੈਗਾ, ਨਾਲ ਮੈਂ ਇਹ ਕਿਹਾ ਤੇ ਉਹਨੇ ਮੈਂ ਕਿਹਾ ਤੂੰ ਪਾਕ ਖੁਦਾ ਦੇ ਨਾਂ ਵਰਗਾ, ਮੇਰੇ ਪਿੰਡ ਨੂੰ ਜਾਂਦੇ ਰਾਹ ਵਰਗਾ, ਤੈਨੂੰ ਭੁੱਲੀਏ ਵੀ ਤਾਂ ਕਿਵੇਂ ਭੁੱਲੀਏ, ਤੂੰ ਆਉਂਦੇ ਜਾਂਦੇ ਸਾਹ ਵਰਗਾ।
ਹਾਂਜੀ। ਹੂੰ। ਹੂੰ। ਸਾਹ ਵਰਗਾ। ਹੂੰ।
ਮੈਂ ਕਿਹਾ ਕਦੇ ਕਦੇ ਸੋਹਣੀ ਕਵਿਤਾ ਕਹਿ ਲੈਂਦਾ।
ਹੂੰ।
ਹਾਲਾਂਕਿ ਅਸੀਂ ਚੰਗਾ ਲੜਦੇ ਰਹੇ ਹਾਂ ਜਦੋਂ ਅਸੀਂ ਸਟੂਡੈਂਟ ਸੀ।
ਹਾਂ।
ਕੱਲ੍ਹ ਉਹਦੀ ਵਾਈਫ ਨਾਲ ਮੇਰੀ ਗੱਲ ਹੋਈ, ਉਹ ਵੀ ਸਾਡੀ ਕਲਾਸ ਫੈਲੋ ਸੀ।
ਹਾਂਜੀ।
ਤੇ ਕਮਾਲ ਦੀ ਗੱਲ ਇਹ ਹੈ ਵੀ ਉਦੋਂ ਰਿਸ਼ਤੇ ਜਿਹੜੇ ਨੇ ਨਾ, ਉਹ ਮੈਲੀ ਅੱਖ ਨਾਲ ਨਿਭਦੇ ਸੀ।
ਹੂੰ।
ਹੁਣ ਤਾਂ ਹੋਰ ਹੀ ਕੁਝ ਹੋ ਗਿਆ। ਤੇ ਉਹ ਦੋਸਤੀ ਵਾਲੀ ਮੇਰੀ ਜਿਹੜੀ 2 ਮਿੰਟ ਦੀ ਸੀ, ਉਹ ਇੰਨੀ ਵਾਇਰਲ ਹੋਈ ਵੀ 5 ਲੱਖ ਦੇ ਕਰੀਬ ਚਲੀ ਗਈ।
ਹੂੰ। ਹਾਂਜੀ।
ਉਹ ਬੜਾ ਖੁਸ਼ ਹੋਇਆ, ਮੇਰੇ ਕੋਲ ਆਇਆ ਦੁਬਾਰਾ ਤੋਂ, ਕਹਿੰਦਾ ਆਪਾਂ ਇਹ ਸੀਰੀਅਲ ਨਾ ਸ਼ੁਰੂ ਕਰੀਏ।
ਹੂੰ।
ਬਸ ਜੀ ਸ਼ੁਰੂ ਹੋ ਗਿਆ, ਜਿਉਂ ਚੱਲ ਸੋ ਚੱਲ ਸ਼ੁਰੂ ਹੋਈ ਹੈ, ਅੱਜ ਤੱਕ ਹੁਣ ਤੇਰੇ ਨਾਲ ਬੈਠੀ ਹਾਂ।
ਤੁਹਾਨੂੰ ਮਤਲਬ ਮੈਨੂੰ ਐਂ ਲੱਗਦਾ ਵੀ ਜਿਵੇਂ ਤੁਸੀਂ ਗੱਲ ਕਹਿੰਦੇ ਹੋ ਨਾ, ਜਿਵੇਂ ਮੈਂ ਹੁਣ ਤੁਹਾਨੂੰ ਇੱਧਰ ਬੈਠੇ ਕਿਹਾ ਸੀਗਾ ਵੀ ਤੁਸੀਂ ਗੱਲ ਬੰਦੇ ਤੇ ਲੇਪ ਦਿੰਦੇ ਹੋ, ਹਨਾ। ਇਹ ਸੌਖੀ ਨਹੀਂ ਹੁੰਦੀ। ਮੈਨੂੰ 7 ਸਾਲ ਹੋ ਗਏ ਕੰਮ ਕਰਦੇ, ਸ਼ਾਇਦ ਮੇਰੀ ਗੱਲ ਵੀ ਕਦੀ ਕਿਸੇ ਤੇ ਇੰਨਾ ਅਸਰ ਕਦੀ ਨਹੀਂ ਕਰੂਗੀ। ਮੈਂ ਤੁਹਾਡੀ ਉਮਰ 'ਚ ਵੀ ਆ ਜਾਊਂਗੀ, ਸ਼ਾਇਦ ਮੈਂ ਇੰਨੀ ਅਸਰਦਾਰ ਨਹੀਂ ਹੋ ਸਕਦੀ।
ਨਹੀਂ।
ਇਹ ਚੀਜ਼ਾਂ ਕਿੱਥੋਂ ਆਉਂਦੀਆਂ ਨੇ? ਇੰਨਾ ਕੁਛ ਤੁਸੀਂ ਜਿਹੜਾ ਮਰਜ਼ੀ ਤੁਹਾਡੇ ਨਾਲ ਗੱਲ ਸ਼ੁਰੂ ਕਰ ਲਓ, ਹਨਾ, ਉਹ ਬੰਦਾ ਜਿਹੜਾ ਸੁਣਦਾ ਉਹ ਕਹਿੰਦਾ ਕੱਲੀ ਕੱਲੀ ਗੱਲ ਮੇਰੇ ਅੰਦਰ ਲੈ ਗਈ। ਪਰਸੋਂ ਤੁਸੀਂ ਜਿਹੜੇ ਮੁੰਡੇ ਨਾਲ ਇੰਟਰਵਿਊ ਕਰਕੇ ਆਏ ਖਾਲਸੇ ਨਾਲ, ਹਨਾ, ਉਹ ਮੈਨੂੰ ਕਹਿੰਦਾ ਕਿ ਮੈਂ ਇੰਨੇ ਲੋਕਾਂ ਨੂੰ ਮਿਲਿਆ, ਇੰਨੀ ਦੁਨੀਆ ਨੂੰ ਮੈਂ ਪੜ੍ਹਾਤਾ ਹੁਣ ਤੱਕ, ਪਹਿਲੀ ਵਾਰ ਕੋਈ ਬੰਦਾ ਮੇਰੇ ਸਾਹਮਣੇ ਬੈਠਾ ਸੀ ਜਿਹਤੋਂ ਮੈਨੂੰ ਪੜ੍ਹਨ ਨੂੰ ਜੀ ਕਰਦਾ ਸੀ, ਹੈਨਾ। ਇਹ ਇੰਨਾ ਸਾਰਾ ਤਜਰਬਾ ਬੰਦੇ ਕੋਲ ਕਿੱਥੋਂ ਆ ਜਾਂਦਾ?
ਰੁਪਿੰਦਰ, ਦੋ ਗੱਲਾਂ ਨੇ। ਇੱਕ ਤਾਂ ਅਨੁਭਵ, ਮੈਂ ਸਿੰਗਲ ਮਦਰ ਸੀ, ਬਹੁਤ ਤਰ੍ਹਾਂ ਦੇ ਲੋਕਾਂ ਨਾਲ ਵਾਹ ਪਿਆ, ਬਹੁਤ ਤਰ੍ਹਾਂ ਦੇ ਲੋਕਾਂ ਦੇ ਐਕਸਪੀਰੀਅੰਸ ਮੇਰੇ ਤੱਕ ਪਹੁੰਚੇ।
ਹੂੰ। ਹਾਂ। ਹੂੰ।
ਮੈਂ ਹਰ ਇੱਕ ਐਕਸਪੀਰੀਅੰਸ ਨੂੰ ਆਪਦੇ ਅੰਦਰ ਕੁਆਇਨ ਕਰਦੀ ਸੀ।
ਹਾਂ।
ਦੂਜੀ ਗੱਲ, ਮੈਂ ਉਹਨਾਂ ਦਾ ਲਾਹਾ ਨਹੀਂ ਲਿਆ।
ਮੈਨੂੰ ਲੱਗਦਾ ਇੱਕ ਤੁਸੀਂ ਬੰਨਿਆ ਵੀ ਨਹੀਂ ਆਪਦੇ ਆਪ ਨੂੰ।
ਹਾਂ, ਮੈਂ ਬੰਨਿਆ ਵੀ ਨਹੀਂ। ਹਰ ਟੌਪਿਕ ਤੇ ਹਰ ਇੱਕ ਬੰਦੇ ਨਾਲ ਜਿਹਾ ਜਿਹਾ ਸੀ ਉਸ ਤਰ੍ਹਾਂ ਨਿਭੀ।
ਹੂੰ।
ਦੂਜੀ ਗੱਲ, ਮੈਂ ਨਾ ਬੇਈਮਾਨੀ ਨਹੀਂ ਕੀਤੀ।
ਹਾਂ।
ਜੇ ਮੇਰੇ ਅੱਖਰਾਂ 'ਚ ਇੱਕ ਅੰਸ਼ ਵੀ ਬੇਈਮਾਨੀ ਦਾ ਹੁੰਦਾ, ਸ਼ਾਇਦ ਉਹ ਦੂਰ ਤੱਕ ਟਰੈਵਲ ਨਾ ਕਰਦੇ।
ਹੂੰ।
ਜੇ ਉਹਨਾਂ 'ਚ ਲਾਹਾ ਲੈਣ ਦੀ ਕੋਸ਼ਿਸ਼ ਹੁੰਦੀ, ਜਿਵੇਂ ਕੋਈ ਨੇਤਾ ਲੋਕ ਹੈ, ਉਹ ਲੈਕਚਰ ਦਿੰਦਾ, ਮੈਂ ਵੋਟਾਂ ਲੈਣੀਆਂ ਨੇ, ਵੋਟਾਂ ਲੈਣ ਵਾਸਤੇ 100 ਕੁਛ, ਮੈਂ ਤੁਹਾਡਾ ਕਿਰਾਇਆ ਫ੍ਰੀ ਕਰ ਦਿੰਦਾ, ਮੈਂ ਤੁਹਾਡਾ ਆਹ ਕਰ ਦਿੰਦਾ, ਤੁਹਾਡਾ ਬਿਜਲੀ ਦਾ ਬਿੱਲ ਪਾਸ ਕਰ ਦਿੰਦਾ, ਕਈ ਕੁਛ ਕਰ ਲੈਂਦੇ ਨੇ।
ਹਾਂ। ਹੂੰ।
ਲੋਕੀ ਉਸ ਵੇਲੇ ਸੁਣ ਕੇ ਤਾੜੀਆਂ ਮਾਰ ਕੇ ਉਡਾ ਦਿੰਦੇ ਨੇ, ਅਸਰ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਪਿਛਲੀ ਭਾਵਨਾ ਸੁੱਚੀ ਸੁੱਚੀ ਨਹੀਂ।
ਹਾਂਜੀ। ਬਿਲਕੁਲ। ਹੂੰ।
ਮੈਨੂੰ ਲੱਗਦਾ ਜਿਹੜੀ ਸੁੱਚੀ ਭਾਵਨਾ ਹੈ ਨਾ, ਇਹ ਸੱਚੀ ਮੁੱਚੀ ਦਿਲ ਦੇ ਉੱਤੇ ਅਸਰ ਕਰਦੀ ਹੋਣੀ ਹੈ।
ਬਿਲਕੁਲ।
ਇਹ ਮੈਨੂੰ ਹੁਣ ਮਹਿਸੂਸ ਹੋਣ ਲੱਗਿਆ।
ਕਿ ਸ਼ਬਦਾਂ ਦਾ ਅਰਥਾਂ ਤੱਕ ਪਹੁੰਚਣਾ, ਉਹਨਾਂ ਦਾ ਲੋਕਾਂ ਦੀਆਂ ਮਨ ਦੀਆਂ ਪਰਤਾਂ ਤੱਕ ਪਹੁੰਚਣਾ ਤੁਹਾਡੀ ਸੁੱਚ ਤੇ ਬਹੁਤ ਨਿਰਭਰ ਕਰਦਾ।
ਹੂੰ ਹੂੰ
ਤੇ ਮੈਂ ਜੋ ਕਹਿ ਰਹੀ ਹਾਂ, ਮੈਂ ਉਹ ਜਿਉਇਆ। ਥੋੜ੍ਹੇ ਦਿਨ ਹੋਏ ਅਸੀਂ ਗੋਪਾਲ ਦੇ ਬੈਠੇ ਸੀ, ਉੱਥੇ ਅਸੀਂ ਆਹ ਚਾਟ ਚਟਣੀਆਂ ਜਿਹੀਆਂ ਖਾਂਦੇ ਸੀਗੇ।
ਹਾਂਜੀ।
ਤਾਂ ਮੈਨੂੰ ਰਜਿੰਦਰਪਾਲ ਕਹਿੰਦਾ, ਊਂ ਤਾਂ ਕਹਿੰਦੇ ਨੇ ਵੀ ਖੇਸਵਾ ਨਾ ਖਾਇਆ ਕਰੋ। ਮੈਂ ਕਿਹਾ ਮੈਂ ਕਦੇ ਕਿਸੇ 'ਚ ਨਹੀਂ ਕਿਹਾ, ਮੈਂ ਨਸ਼ਿਆਂ ਦੇ ਬਾਰੇ ਕਿਹਾ ਵੀ ਪਤਾ ਨਹੀਂ ਲੋਕੀ ਖੇਸਵਾ ਖਾਂਦੇ ਨੇ, ਮੈਂ ਕਹਿੰਦੀ ਹਾਂ ਕਿਉਂਕਿ ਮੈਂ ਨਸ਼ੇ ਨਹੀਂ ਕੀਤੇ, ਉਹਦੇ ਬਾਰੇ ਕਹਿੰਦੀ ਹਾਂ।
ਹੂੰ ਹੂੰ ਹੂੰ
ਮੈਂ ਕਦੇ ਨਹੀਂ ਕਿਹਾ ਵੀ ਚਾਟ ਨਾ ਖਾਓ, ਮੈਂ ਖਾਂਦੀ ਹਾਂ, ਕਿ ਮੈਂ ਖਾਂਦੀ ਹਾਂ ਤੇ ਮੈਂ ਕਹਿੰਦੀ ਵੀ ਜਿਹਦਾ ਜੀ ਕਰਦਾ ਖਾ ਲਓ।
ਬਿਲਕੁਲ। ਹੂੰ
ਇਸ ਕਰਕੇ ਮੈਂ ਕਿਹਾ ਮੈਂ ਜੋ ਜਿਉਇਆ ਮੈਂ ਉਹੀ ਕਿਹਾ, ਕੋਸ਼ਿਸ਼ ਕੀਤੀ ਆ। ਹੋ ਸਕਦਾ ਕਦੇ ਮੇਰੇ ਤੋਂ ਵੀ ਗਲਤੀਆਂ ਹੁੰਦੀਆਂ ਹੋਣ, ਜ਼ਰੂਰੀ ਨਹੀਂ ਕਿ ਹਰ ਬੰਦਾ ਗਲਤੀਆਂ ਦਾ ਹੀ ਪੁਤਲਾ ਹੈ।
ਹੂੰ
ਤੇ ਇਸ ਕਰਕੇ ਵੀ ਬੱਚੇ ਮੈਨੂੰ ਹੋ ਸਕਦਾ ਤਾਂ ਕਰਕੇ ਪਿਆਰ ਕਰਦੇ।
ਜਿਹੜਾ ਘਰ ਤੁਸੀਂ ਬਣਾਇਆ ਸੀ ਆਪਦੇ ਲਈ ਹਨਾ, ਡਾਕਟਰ ਬਰਾੜ ਦੇ ਹੁੰਦੇ ਹੋਏ, ਘਰ ਹੈ ਹੁਣ?
ਨਹੀਂ, ਉਹ ਮੇਰਾ ਘਰ ਕੈਲਗਰੀ 'ਚ ਸ਼ਿਫਟ ਹੋ ਗਿਆ।
ਕਿਉਂ ਨੀ ਰੱਖਿਆ? ਨਹੀਂ, ਉਹ ਤਾਂ ਮੈਨੂੰ ਲੱਗਦਾ ਜਦੋਂ ਮੈਂ ਉਹ ਪੂਰਾ ਸਫ਼ਾ ਪੜ੍ਹਿਆ ਹਨਾ, ਤੇ ਵੀ ਇੱਕ ਤਾਂ ਉਹ ਚੀਜ਼ ਤੁਸੀਂ ਮਤਲਬ ਹਰ ਬੰਦੇ ਨੂੰ, ਜਿਵੇਂ ਮੈਂ ਆਪਣਾ ਘਰ ਮਿਹਨਤ ਨਾਲ ਬਣਾਇਆ, ਮੈਨੂੰ ਇਹਦਾ ਵੱਖਰਾ ਹੀ ਹਨਾ ਹੁਸਨ ਹੁੰਦਾ ਆਪਣੀ ਚੀਜ਼ ਦਾ ਆਪਾਂ ਨੂੰ।
ਬਿਲਕੁਲ, ਹਾਂ
ਪਰ ਉਹਦੇ ਨਾਲ ਤਾਂ ਤੁਹਾਡਾ ਬੜਾ ਕੁਝ ਜੁੜਿਆ ਹੋਇਆ ਸੀ, ਜਿਵੇਂ ਤੁਸੀਂ ਲਿਖਦੇ ਹੋ ਵੀ ਉਹ 'ਚ ਉਹਨਾਂ ਨੇ ਇੰਨੇ ਫਲਦਾਰ ਬੂਟੇ ਲਾਏ, ਉਹ ਆਪ ਉਹਨਾਂ ਨੇ ਕੋਈ ਫਲ ਨਹੀਂ ਖਾਧਾ ਹਨਾ, ਤੇ ਕੱਲੀ ਕੱਲੀ ਇੱਟ ਤੁਸੀਂ ਆਪ ਸੰਭਾਲਦੇ ਰਹੇ।
ਕੋਈ ਫਲ ਨਹੀਂ ਖਾਧਾ ਨਾ। ਮੈਂ ਨਾ ਮਜ਼ਦੂਰ ਦੇ ਆਉਣ ਤੋਂ ਪਹਿਲਾਂ ਮਿਸਤਰੀ ਤੱਕ ਇੱਟਾਂ ਢੋ ਦਿੰਦੀ ਸੀ ਕਿ ਸਾਡੇ ਦੋਨਾਂ ਦੇ ਸੁਪਨਿਆਂ ਦਾ ਘਰ ਉਸਰ ਰਿਹਾ।
ਹਾਂਜੀ। ਹੂੰ ਹਾਂ।
ਮੇਰੀ ਛੋਟੀ ਭੈਣ ਨੇ ਕਿਹਾ ਸੀ ਉਹਦੇ ਕੋਲ ਕੋਠੀ ਨਹੀਂ ਹੈ, ਤੇ ਮੈਂ ਕੋਠੀ ਉਸਾਰ ਰਹੀ ਸੀ।
ਹਾਂ।
ਉਸ ਕੋਠੀ ਦੇ ਨਾਲ ਮੇਰਾ ਬਹੁਤ ਕੁਝ ਜੁੜਿਆ ਹੋਇਆ ਸੀ।
ਹੂੰ
ਸਾਡੇ ਸੁਪਨੇ ਜਿਹੜੇ ਸੀ ਨਾ ਪੁੰਗਰ ਰਹੇ ਸੀ। ਤੇ ਡਾਕਟਰ ਬਰਾੜ ਨੂੰ ਵੀ ਬੜੀ ਖਾਹਿਸ਼ ਸੀ ਕਿ ਇਸ ਤਰ੍ਹਾਂ ਕੀਤਾ ਜਾਵੇ। ਮੇਰੇ ਮਦਰ ਇਨ ਲਾ ਨੇ ਕਿਹਾ ਸੀ ਕਿ ਕੋਠੀ ਤੇ ਪੈਸੇ ਨਾ ਲਾਓ, ਸਾਨੂੰ ਦੇ ਦਿਓ, ਜ਼ਮੀਨ ਹੋਰ ਖਰੀਦ ਲੈਂਦੇ ਹਾਂ। ਮੈਂ ਕਿਹਾ ਸੀ ਨਹੀਂ ਜੀ, ਅਸੀਂ ਤਾਂ ਘਰ ਲੈਣਾ, ਸਾਰੀ ਉਮਰ ਇੱਥੇ ਰਹਿਣਾ।
ਹਾਂ।
ਤੇ ਉਸ ਵੇਲੇ ਦਾ ਘਰ ਜਿਹੜਾ ਨਾ ਉਹ ਬਿਖਰ ਗਿਆ ਸੀ। ਫਸਟ ਟਾਈਮ ਰੁਪਿੰਦਰ, ਜਦੋਂ ਮੈਂ ਆਪਦੀ ਬੈੱਡਰੂਮ 'ਚ ਕਿਸੇ ਹੋਰ ਲੇਡੀ ਨੂੰ ਪਈ ਦੇਖਿਆ ਜਿਨ੍ਹਾਂ ਨੂੰ ਘਰ ਵੇਚਿਆ ਸੀ, ਜਦ ਮੈਂ ਉਹਨੂੰ ਪਈ ਦੇਖਿਆ ਨਾ, ਉਹਦੇ ਵਾਲ ਮੰਜੇ ਤੋਂ ਥੱਲੇ ਤੱਕ ਆਏ ਹੋਏ ਸੀ, ਤਾਂ ਮੈਨੂੰ ਨਾ ਜਿਵੇਂ ਧੱਕਾ ਜਿਹਾ ਵੱਜਿਆ ਵੀ ਜਿਵੇਂ ਸਾਡੇ ਘਰ 'ਚ ਕੋਈ ਹੋਰ ਰਹਿਣ ਲੱਗ ਗਿਆ।
ਹੂੰ ਹੂੰ।
ਮੈਨੂੰ ਲੱਗਿਆ ਪਤਾ ਨਹੀਂ ਕਿਉਂ ਮੇਰੇ ਮਨ ਨੇ ਅਸੀਸ ਦਿੱਤੀ ਵੀ ਰੱਬ ਇਹਨਾਂ ਦੇ ਸੁਪਨੇ ਜ਼ਰੂਰ ਸਾਕਾਰ।